ਘਰੇ ਆ ਅੱਜ?
ਹਾਂਜੀ ਹਾਂਜੀ ਦੀਦੀ, ਆ ਜਾਓ, ਲੰਘਿਓ ਤੁਸੀਂ।
ਕੀ ਕਰਨ ਡੇ ਭਲਾ?
ਕੁਛ ਵੀ ਨਹੀਂ ਦੀਦੀ, ਇਦਾਂ ਹੀ ਆ, ਸੂਟ ਸੀਗੀ ਸੀਣ ਲੱਗੀ। ਹੋਰ?
ਦੁਕਾਨ ਨਹੀਂ ਖੋਲੀ ਅੱਜ?
ਨਹੀਂ ਨਹੀਂ, ਅੱਜ ਨਹੀਂ ਦੁਕਾਨ ਖੋਲੀ, ਤੁਹਾਨੂੰ ਪਤਾ ਨਹੀਂ ਅੱਜ Dasuya ਬੰਦ ਵਾ।
ਤਾਂ ਹੀ ਮੈਂ ਕਹਾਂ ਪੈਸੇ ਕਿੱਥੋਂ ਛੱਡਦੀ ਆ ਵੀ ਜਿਹੜੀ ਘਰ ਰਹਿ ਲੈਂਦੀ ਆ।
ਪੈਸੇ ਦੀਦੀ ਹੁਣ ਇੰਨਾ ਪੈਸਾ ਲਾਇਆ ਦੁਕਾਨ ਤੇ, ਤੁਹਾਨੂੰ ਪਤਾ ਦੁਕਾਨ ਤੇ ਜਾਣਾ ਹੀ ਪੈਣਾ ਆ, ਦੁਕਾਨ ਤਾਂ ਖੋਲਣੀ ਪੈਣੀ ਆ।
ਅੱਛਾ, ਇਹ ਕਿਹਦਾ ਸੂਟ ਆ ਭਲਾ?
ਇਹ ਸੂਟ ਆ ਮੇਰੀ ਅਹ, ਸੱਸ ਦੀ ਭੈਣ ਦਾ ਆ, ਉਹਨਾਂ ਨੇ ਦਿੱਤਾ ਹੈਗਾ ਤੇ ਮੈਂ ਕਿਹਾ ਚੱਲ ਸੀ ਦਿੰਦੀ ਅੱਜ ਘਰ ਆ ਤੇ ਥੋੜਾ ਟਾਈਮ ਹੈਗਾ ਆ, ਉੱਦਾਂ ਕਿੱਥੇ ਟਾਈਮ ਹੁੰਦਾ।
ਸੀ ਲੈ ਕੱਪੜੇ?
ਹਾਂਜੀ, ਥੋੜੇ ਬਹੁਤੇ ਸੀ ਲਈਦੇ ਆ, ਤੁਹਾਨੂੰ ਪਤਾ ਉਹ ਕਹਿੰਦੇ ਸੀਗੇ, ਉਹ ਦੇ ਗਏ ਸੂਟ, ਫਿਰ ਮੰਮੀ ਕਹਿੰਦੇ ਸੀ ਦੇ, ਤਾਂ ਫਿਰ ਹੁਣ ਮੈਂ ਕਿਹਾ ਚੱਲ ਅੱਜ ਘਰ ਟਾਈਮ ਲੱਗਾ ਤਾਂ ਅੱਜ ਸੀ ਲੈਂਦੀ, ਹੁਣ ਤਾਂ ਕਿੱਥੇ ਟਾਈਮ ਹੁੰਦਾ ਤੁਹਾਨੂੰ ਪਤਾ।
ਵਿੰਗੇ ਟੇਢੇ ਨਾ ਸੀ ਜਾਵੀਂ ਕਿਤੇ।
ਨਹੀਂ ਨਹੀਂ ਦੀਦੀ, ਤੁਸੀਂ ਦੇਖਿਆ ਹੀ ਨਹੀਂ, ਉੱਦਾਂ ਤਾਂ ਮੈਂ ਸੀ ਲੈਂਦੀ ਆ ਖਰੇ, ਪਰ ਆਪਣੇ ਤਾਂ ਕਿਸੇ ਕੋਈ ਸਮਾਂ ਨਹੀਂ, ਇੰਨਾ ਟਾਈਮ ਨਹੀਂ ਨਾ ਹੁੰਦਾ ਆ।
ਚਾਰ ਪੈਸੇ ਦੇ ਵੀ ਦਿਆ ਕਰ ਕਿਸੇ ਨੂੰ ਕਿ ਸਾਰੇ ਪੈਸੇ ਇਕੱਠੇ ਕਰਕੇ ਹੀ ਰੱਖਣੇ ਆ?
ਤੇ ਮੈਂ ਇਹਨਾਂ ਕੋਲ ਕੋਈ ਪੈਸੇ ਲੈਣੇ ਆ? ਮੈਂ ਤਾਂ ਫ੍ਰੀ ਚ ਸੀ ਕੇ ਦੇਣਾ ਆ ਕੋਈ।
ਅੱਛਾ।
ਤੁਸੀਂ ਹਾਂ ਜਿਹੜਾ ਪਾਇਆ ਆ ਇਹ ਇਹ ਕਿੱਥੋਂ ਲਿਆ ਸੂਟ ਆ ਜਿਹੜਾ ਪਾਇਆ ਤੁਸੀਂ ਭਵਾਂ?
ਤੈਨੂੰ ਪਤਾ ਮੈਂ ਮਾੜੀ ਚੀਜ਼ ਨਹੀਂ ਲੈਣੀ ਹੈਗੀ, ਮੈਨੂੰ ਤਾਂ ਸੁਨੀਲ ਲੈਣ ਹੀ ਨਹੀਂ ਦਿੰਦਾ ਮਾੜੀ ਚੀਜ਼। ਮੈਂ ਤਾਂ ਇਹ
ਇਹ ਮਾੜੀ ਤਾਂ ਨਹੀਂ, ਉੱਦਾਂ ਤਾਂ ਚੱਲ ਮੈਂ ਵੀ ਲਿਆ ਸੀ, ਪਰ ਪਿਛਲੇ ਸਾਲ ਸੀ ਇਹਦਾ ਰਿਵਾਜ, ਇਸ ਵਾਰੀ ਕਿੱਥੇ ਰਿਵਾਜ ਆ?
ਨਾ ਨਾ, ਉਹ ਮੇਰੇ ਲਈ ਸ਼ੋਰੂਮ ਚੋਂ ਲਿਆ ਨਾ, ਮੈਂ ਕਦੀ ਏਦਾਂ ਕੱਪੜਾ ਨਹੀਂ ਲਿਆ।
ਉੱਦਾਂ ਤਾਂ ਸੋਹਣਾ ਆ, ਸੋਹਣਾ ਤਾਂ ਹੈਗਾ, ਪਰ ਇਹ ਹੈ ਨਾ ਵੀ ਪਿਛਲੇ ਸਾਲ ਬਹੁਤ ਲੋਕਾਂ ਨੇ ਪਾਇਆ, ਇਸ ਵਾਰੀ ਤਾਂ ਕਿਸੇ ਨੇ ਪਾਇਆ ਹੀ ਨਹੀਂ, ਤੁਸੀਂ ਇਸ ਸਾਲ ਵੀ ਪਾਇਆ ਇਹ।
ਮੈਂ ਤੇ ਇਹ ਤਾਂ ਹੁਣ ਮੈਂ ਘਰ ਪਾਇਆ ਨਾ।
ਅੱਛਾ।
ਮੇਰੇ ਤੂੰ ਆਉਣ ਜਾਣ ਵਾਲੇ ਕੱਪੜੇ ਦੇਖੀ, ਮੈਨੂੰ ਉਹ ਮਾੜੀ ਚੀਜ਼ ਨਹੀਂ ਲੈ ਕੇ ਦਿੰਦਾ ਨਾ ਮੈਂ ਲੈਂਦੀ ਆ।
ਨਹੀਂ ਉਹ ਤਾਂ ਮੈਨੂੰ ਉੱਦਾਂ ਭਾਜੀ ਦਾ ਪਤਾ ਆ, ਮਾੜੀ ਤਾਂ ਆਪਾਂ ਵੀ ਨਹੀਂ ਉੱਦਾਂ ਕਦੀ ਲਈ, ਮਾੜੀ ਨਹੀਂ ਆਪਾਂ ਲਈ ਦੀ ਕਦੇ। ਪਰ ਹੋਰ ਤੁਸੀਂ ਦੱਸੋ, ਘਰ ਪਰਿਵਾਰ ਕਿੱਦਾਂ, ਠੀਕ ਠਾਕ ਆ?
ਠੀਕ ਠਾਕ ਆ ਸਾਰੇ। ਕੁੜੀ ਨੂੰ ਵੀ ਅੱਜ ਛੁੱਟੀ ਆ ਭਲਾ?
ਤੁਸੀਂ ਕੀ ਹਾਂਜੀ, ਇਹਨੂੰ ਛੁੱਟੀ ਆ, ਉਹ Dasuya ਬੰਦ ਕਰਕੇ ਇਹਨਾਂ ਦੀ ਮੈਡਮਾਂ ਨੇ ਸਵੇਰੇ ਹੀ ਮੈਸੇਜ ਪਾਤਾ ਸੀ ਕਿ ਅੱਜ ਨਹੀਂ ਸਕੂਲੇ ਭੇਜਣਾ।
ਅੱਛਾ।
ਹੋਰ ਨੋਨੋ ਗਿਆ ਸਕੂਲ?
ਉਹ ਨਹੀਂ ਗਿਆ, ਉਹ ਵੀ ਆਪਣੇ ਮਾਮਿਆਂ ਦੇ ਗਿਆ ਆ।
ਅੱਛਾ, ਕੀ ਗੱਲ, ਉਹਨੂੰ ਛੁੱਟੀ ਸੀਗੀ?
ਨਾ, ਉਹ ਸਵੇਰੇ ਹੀ ਕਹਿੰਦਾ ਮੈਂ ਜਾਣਾ।
ਰਹਿ ਲੈਂਦਾ ਆ ਭਾਵੇਂ ਨੋਨੋ ਮਾਮਿਆਂ ਦੇ?
ਹੋਰ ਮੇਰੀ ਮੰਮੀ ਕੋਲ ਰਹਿ ਲੈਂਦਾ ਆ, ਬੜਾ ਸੋਹਣਾ ਰਹਿ ਲੈਂਦਾ ਆ।
ਰਹਿਣੇ ਨੂੰ ਤਾਂ ਦੀਦੀ ਕੋਈ ਗੱਲ ਨਹੀਂ, ਉਹਦਾ ਕਈ ਬੱਚੇ ਨਹੀਂ ਨਾ ਰਹਿੰਦੇ ਜਿੱਦਾਂ।
ਐਵੇਂ ਜਨਾਨੀਆਂ ਲਾ ਛੱਡਦੀਆਂ ਪਿੱਛੇ, ਭਲਾ ਉੱਤੋਂ ਚੱਲ ਗਿਆ ਤਾਂ ਉੱਤੋਂ ਚੱਲ ਗਿਆ, ਨਿਆਣਾ ਪਲ ਜਾਂਦਾ ਬੜਾ ਸੋਹਣਾ।
ਨਹੀਂ ਪੜ ਤਾਂ ਜਾਂਦਾ ਆ, ਅਗਲਿਆਂ ਨੂੰ ਤਾਂ ਪਰੇਸ਼ਾਨੀ ਆ, ਤੇਰਾ ਤਾਂ ਨਿਆਣਾ ਪਰ ਦੀਦੀ ਪੜ ਜਾਣਾ ਆ, ਅਗਲਿਆਂ ਨੂੰ ਤਾਂ
ਉਹਨਾਂ ਨੂੰ ਕਾਹਦੀ ਪਰੇਸ਼ਾਨੀ, ਉਹਨਾਂ ਨੂੰ ਚੜ੍ਹਦਾ ਚਾਅ। ਜਨਾਨੀਆਂ ਨੇ ਤਾਂ ਕੰਮ ਫੜਿਆ ਆ, ਨ- ਆਪਣੇ ਨਿਆਣਿਆਂ ਨੂੰ ਮਾੜਾ ਵੀ ਆਪਣੇ ਤੋਂ ਦੂਰ ਨਹੀਂ ਕਰਦੀਆਂ, ਇੱਦਾਂ ਹੀ ਹਿੱਕ ਨਾਲ ਲਾ ਕੇ ਰੱਖਦੀਆਂ। ਮੈਂ ਜਦੋਂ ਜਾਂਦੀ ਮੈਨੂੰ ਥੋੜਾ ਕਹਿੰਦੇ ਉੱਥੇ, ਤੇਰਾ ਨਿਆਣਾ ਇੱਥੇ ਗਿਆ ਸੀ, ਕੋਠੇ ਤੇ ਚੜ੍ਹਿਆ ਸੀ, ਫਲਾਨਾ ਕੀਤਾ ਸੀ, ਉਹਦੇ ਗਿਆ। ਫਿਰ ਮੈਨੂੰ ਕਹਿ ਦਿੰਦੀ ਤੂੰ ਪਰਵਾਹ ਨਹੀਂ ਮਾਰਦੀ। ਹੁਣ ਮੈਨੂੰ ਕੀ ਆ, ਜਿਹਨੇ ਬੋਲਣਾ ਬੋਲੀ ਜਾਣ, ਉਹ ਵੱਡੇ।
ਕੋਈ ਗੱਲ ਨਹੀਂ, ਤੁਸੀਂ ਨਾ ਇੱਦਾਂ ਦੀ ਪਰਵਾਹ ਮਾਰਿਆ ਕਰੋ, ਲੋਕਾਂ ਦਾ ਤਾਂ ਨਾਲੇ ਕੰਮ ਹੀ ਆ, ਤੁਹਾਨੂੰ ਪਤਾ ਇੱਦਾਂ ਦੇਖ ਕੇ ਤਾਂ ਕਿਸੇ ਨੂੰ ਜਰਦੇ ਨਹੀਂ ਆ। ਜੇ ਤੁਹਾਡੇ ਨਿਆਣੇ ਜਾਂਦੇ ਤਾਂ ਉਹਨਾਂ ਦਾ ਕਿਹੜਾ ਢਿੱਡ ਦੁਖਦਾ ਆ? ਜਾਂਦੇ ਤਾਂ ਆਪਣੇ ਮਾਮਿਆਂ ਦੇ ਆ, ਉਹਨਾਂ ਨੂੰ ਕੀ ਪ੍ਰੋਬਲਮ ਆ ਦੱਸ?
ਪਰਵਾਹ ਮਾਰੇ ਮੇਰੀ ਜੁੱਤੀ, ਮੈਂ ਨੀ ਏਦਾਂ ਦੀਆਂ ਭੂਤਨੀਆਂ ਦੀ ਪਰਵਾਹ ਮਾਰਦੀ ਹੈਗੀ।
ਹਾਂ,
ਮੇਰੇ ਵਾਲਾ ਜੋ ਕਿਹੜਾ ਬੋਲੇ ਨਾ ਬੋਲੇ, ਮੈਨੂੰ ਕੋਈ ਪਰਵਾਹ ਨਹੀਂ।
ਸਹੀ ਗੱਲ ਆ,
ਜਦ ਮੇਰਾ ਬੰਦਾ ਨਹੀਂ ਮੈਨੂੰ ਕੁਛ ਕਹਿੰਦਾ, ਮੈਂ ਕਿਉਂ ਕਿਸੇ ਦੀ ਪਰਵਾਹ ਮਾਰਾਂ?
ਉਹੀ ਤਾਂ ਗੱਲ ਆ ਦੀਦੀ, ਪਰ ਤੁਹਾਨੂੰ ਪਤਾ ਹੀ ਆ, ਲੋਕੀ ਜਿਹੜੇ ਹੁੰਦੇ ਆ ਉਹਨਾਂ ਦਾ ਕੰਮ ਹੀ ਗੱਲਾਂ ਕਰਨੇ ਦਾ ਆ।
ਚਲੋ ਚੰਗਾ ਫਿਰ, ਮੈਂ ਹੁਣ ਚੱਲਦੀ ਆ। ਪਤਾ ਕੀ ਆ, ਨਹੀਂ ਚਾਹ ਨਹੀਂ ਮੈਂ ਪੀਣੀ, ਤੇ ਧੁੱਪ ਬੜੀ ਅੱਜ, ਮੈਂ ਕਿਹਾ ਲੰਮੀ ਪੈ ਲੈਣੀ ਮੈਂ ਵੀ ਘੜੀ ਕੁ।
ਕਾਹ ਤੋਂ ਬਹਿ ਜਾਓ, ਮੈਂ ਚਾਹ ਬਣਾ ਕੇ ਲਿਆਉਂਦੀ ਆ। ਹਾਂ ਹਾਂ, ਨਾ ਲੰਮੀ ਕਿ ਤੁਸੀਂ ਕਿਹੜੇ ਆਨੇ ਹੀ ਆ ਕਦੀ, ਅੱਜ ਮੈਂ ਵੀ ਸਵਾਬ ਨਾਲ ਤੁਹਾਨੂੰ ਘਰੇ ਹੀ ਮਿਲ ਗਈ ਆ ਤਾਂ।
ਨਹੀਂ ਨਹੀਂ, ਤੁਸੀਂ ਸੂਟ ਹੁਣ ਮੈਂ ਚੱਲਦੀ ਆ ਤੇ ਮੈਂ ਨਾ ਲੰਮੀ ਪੈ ਲਵਾਂ।
ਹਾਂ, ਨਹੀਂ ਕੋਈ ਗੱਲ ਨਹੀਂ, ਬਹਿ ਜਾਓ, ਚਾਹ ਲਿਆਉਂਦੀ ਆ।
ਨਹੀਂ ਨਹੀਂ, ਚਾਹ ਨਹੀਂ ਪੀਣੀ ਹੁਣ, ਮੈਂ ਚਾਹ ਪੀ ਕੇ ਆਈ ਸੀਗੀ, ਮੇਰੀ ਮਾਸੀ ਆਈ ਸੀਗੀ, ਫਿਰ ਮੈਂ ਤਾਂ ਚਾਹ ਬਣਾਈ ਸੀ ਤੇ ਪੀਤੀ ਸੀਗੀ।
ਹਾਂ, ਅੱਛਾ ਅੱਛਾ, ਠੀਕ ਆ ਠੀਕ ਆ, ਚਲੋ ਕੋਈ ਨਹੀਂ ਦੀਦੀ, ਫੇਰ ਆਇਓ ਹਨਾ।
ਹੂੰ
ਕੋਈ ਕੋਈ ਸੰਡੇ ਵਾਲੇ ਦਿਨ ਨੂੰ ਆਇਓ, ਉਦੋਂ ਨੂੰ ਲੇਟ ਚਾਹੀਦਾ ਦੁਕਾਨ।
ਹੂੰ ਜਿੱਦਣ ਘਰ ਹੋਊਗੀ ਫੇਰ ਆਉਂਗੀ। ਠੀਕ ਆ।
ਚੱਲ ਚੰਗਾ ਫਿਰ। ਤੇ ਤਾਂ ਸਹੀ ਵੀ ਭਾਈ ਗੱਲਾਂ ਕਿੱਦਾਂ ਕਰਦੀ ਆ, ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹਦੀ। ਤੇ ਆਖੇ ਮੈਂ ਤਾਂ ਮਾੜੀ ਚੀਜ਼ ਨਹੀਂ ਪਾਉਂਦੀ। ਦੱਸ ਜੇ ਇਹ ਨਹੀਂ ਮਾੜੀ ਪਾਉਂਦੀ ਤਾਂ ਕੋਈ ਆਪਾਂ ਮਾੜੀ ਪਾਈਦੀ ਆ? ਆਪਾਂ ਇੰਨੀ ਲੱਖਾਂ ਦੀ ਦੁਕਾਨ ਪਾ ਕੇ ਬੈਠੇ ਆ ਤਾਂ ਮੈਂ ਮਾੜੀ ਨਹੀਂ ਪਾਉਂਦੀ। ਉਹ ਸੂਟ ਸੀਣੇ ਵੀ ਆਉਂਦੇ ਤੈਨੂੰ, ਬੜਾ ਪਤਾ ਵੀ ਸੀ ਲੈਂਦੀ ਆ ਤੂੰ, ਮੇਰੇ ਤੋਂ ਕਦੀ ਸੂਟ ਸਮਾਇਆ ਵੀ ਹੈਗਾ? ਗੱਲਾਂ ਮਾਰਦੀ ਭਾਈ, ਇਹਨੂੰ ਤਾਂ ਕੰਮ ਹੀ ਇਹ ਆ। ਉਹਦੀ ਇਹਦੇ ਘਰ ਵੜ ਗਈ ਕੁੜੀ, ਉਹਦੇ ਘਰ ਵੜ ਗਈ, ਬਸ ਵਿਹਲੀ ਤਾਂ ਹੈਗੀ ਆ। ਆਖੇ ਮੈਂ ਨਿਆਣੇ ਮਾਮਿਆਂ ਦੇ ਭੇਜਤੇ, ਮੈਨੂੰ ਤਾਂ ਪਰਵਾਹ ਹੀ ਨਹੀਂ ਹੈਗੀ। ਉਹ ਦੱਸ ਤੂੰ ਤਾਂ ਹੈਗੀ ਵਿਹਲੀ ਭਾਈ, ਸਾਨੂੰ ਛੱਤੀ ਕੰਮ ਆ। ਇਹ ਤਾਂ ਭਾਈ ਇੱਦਾਂ ਹੀ ਸਾਰੀ ਦਿਹਾੜੀ ਇੱਧਰ ਵੜ ਇੱਧਰ ਵੜ ਤੇ ਚੁਗਲੀਆਂ ਕਰਨੇ ਦਾ ਹੀ ਇਹਨੂੰ ਕੰਮ ਆ। ਆਖੇ ਮੈਂ ਬੜੀ ਹਾਈ ਫਾਈ ਆ ਤੇ ਬਾਕੀਆਂ ਨੂੰ ਪਤਾ ਨੀ ਕੀ ਲੰਜੂ ਪੰਜੂ ਸਮਝਦੀ ਆ। ਭਾਈ ਮੈਨੂੰ ਤਾਂ ਕਈ ਵਾਰੀ ਤੇ ਗੁੱਸਾ ਇੰਨਾ ਆਉਂਦਾ ਨਾ, ਭਾਈ ਮੈਂ ਕਰਾਂ ਕੀ ਹੁਣ?
ਧੁੱਪ ਬੜੀ, ਮੈਂ ਤਾਂ ਪਵਾਂ ਲੰਮੀ। ਚੱਲ ਗਈ ਮੈਂ ਦੇਖ ਕੇ, ਮੈਂ ਕਿਹਾ ਜਾਨੀ ਆ, ਅੱਜ ਦਸੂਆ ਬੰਦ ਵਾ, ਤੇ ਮੈਂ ਕਿਹਾ ਕਿਤੇ ਬੈਠੀ ਹੋਊਗੀ, ਕੁਛ ਖਾਂਦੀ ਹੋਊਗੀ, ਕੋਈ ਚਾਹ ਬਣਾ ਕੇ ਦਊਗੀ, ਲੱਗੀ ਉਹ ਸੂਟ ਸੀਣ। ਸੌ ਸੌ ਰੁਪਏ ਬਦਲੇ ਮਰਦੀ ਜਾਂਦੀ, ਖਰੇ ਕਿੰਨਾ ਕੁ ਤੋ ਪਿਆ ਆ। ਆਦਮੀ ਵੀ ਸਿੰਗਾਪੁਰ ਬੈਠਾ ਆ, ਬਥੇਰੇ ਡਾਲਰ ਭੇਜਣ ਡਿਆ, ਤਾਂ ਵੀ ਇਹਨੂੰ ਤਾਂ ਭਰਾਵਾ ਜਨਾਨੀ ਨੂੰ ਰਾਜੀ ਹੈ ਨਹੀਂ। ਸੂਟ ਆਪੇ ਸੀ ਜਾਂਦੀ। ਬਈ ਤੂੰ ਦੋ ਸੌ ਦੋ ਸੌ ਰੁਪਇਆ ਦੇ ਕੇ ਸੂਟ ਸਮਾ ਲਾ, ਮੈਂ ਤਾਂ ਸਮਾ ਸਮੂ ਲੈਣੀ, ਅਸੀਂ ਤਾਂ ਕਿਸੇ ਦੀ ਨਹੀਂ ਪਰਵਾਹ ਕਰੀਦੀ। ਮੈਂ ਤਾਂ ਭਾਈ ਇੱਦਾਂ ਦੀਆਂ ਜਨਾਨੀਆਂ ਮੂਹਰੇ ਹੱਥ ਹੀ ਜੋੜੇ ਉੱਤਿਓਂ ਜੀ। ਆਖੇ ਉਹਦਾ ਸੂਟ ਮੈਂ ਸਮਾਈ ਨਹੀਂ ਲੈਣੀ, ਜਾਣਦੀ ਮੈਂ ਕਿੰਨੀ ਕੁ ਇਹ ਸ਼ਰੀਫਣੀ ਆ। ਹਾਂ, ਸੌਂ ਜਾਵਾਂ ਮੈਂ ਤਾਂ ਗਾਂਹ ਘੜੀ। ਹੈਲੋ ਦੋਸਤੋ, ਕਿੱਦਾਂ ਦਾ ਲੱਗਿਆ ਤੁਹਾਨੂੰ ਸਾਡਾ ਇਹ ਬਲੌਗ?
ਹੈਲੋ ਜੇ ਜੇ ਤੁਹਾਨੂੰ ਸਾਡਾ ਅੱਜ ਦਾ ਬਲੌਗ ਵਧੀਆ ਲੱਗਿਆ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਅਸੀਂ ਅੱਗੇ ਵੀ ਤੁਹਾਡੇ ਲਈ ਵਧੀਆ ਵਧੀਆ ਬਲੌਗ ਲੈ ਕੇ ਆਵਾਂਗੇ ਤੇ ਤੁਹਾਨੂੰ ਇੱਦਾਂ ਹੀ ਤੁਹਾਡੀ ਇੰਜੋਇਮੈਂਟ ਕਰਵਾਵਾਂਗੇ।
ਆ ਸੀਗੀ ਸਾਨੂੰ ਛੁੱਟੀ ਸ਼ਾਪ ਤੋਂ ਅਸੀਂ, ਕਿਉਂਕਿ ਦਸੂਹਾ ਹੋ ਗਿਆ ਸੀ ਬੰਦ, ਤੇ ਇਸ ਲਈ ਅਸੀਂ ਘਰ ਸੀਗੇ ਤਾਂ ਅਸੀਂ ਕਿਹਾ ਚੱਲ ਥੋੜ੍ਹੀ ਮਸਤੀ ਕਰਦੇ ਹਾਂ, ਤੇ ਮਸਤੀ ਜਿਹੜੀ ਅਸੀਂ ਬਲੌਗ ਰਾਹੀਂ ਤੁਹਾਨੂੰ ਵੀ ਪਾ ਰਹੇ ਹਾਂ। ਤੇ ਤੁਹਾਨੂੰ ਸ਼ੋਪ ਦਾ ਨਾਂ ਤਾਂ ਪਤਾ ਹੀ ਹੈ, sister woman collection Dasuya, Zorawar market,
Balagna ਚੌਂਕ। ਤਾਂ ਪਲੀਜ਼ ਸਾਡੀ ਸ਼ਾਪ ਤੇ ਤੁਸੀਂ ਜ਼ਰੂਰ ਵਿਜ਼ਿਟ ਕਰਿਓ, ਜਿੱਥੇ ਕਿ ਅਸੀਂ ਹੋਲਸੇਲ ਪ੍ਰਾਈਸ ਤੇ ਦੇਈਦਾ ਆ ਸਾਰਾ ਸਮਾਨ। ਉੱਤੇ ਸਾਡਾ ਸਲੂਨ ਵੀ ਹੈ ਜੇ ਐਸ ਨੈਚੁਰਲ ਬਿਊਟੀ।
ਸਲੂਨ 'ਚ ਵੀ ਮੈਂ ਅੱਜ ਉੱਦਾਂ ਤਾਂ ਇੱਕ ਪਾਰਟੀ ਵੇਅਰ ਦੋ ਤਿੰਨ ਮੇਕਅਪ ਕੀਤੇ, ਪਰ ਉਹਨਾਂ ਨੂੰ ਜਲਦੀ ਬੜੀ ਸੀ ਤਾਂ ਮੇਰੇ ਤੋਂ ਵੀਡੀਓ ਸ਼ੂਟ ਹੋਈ ਨਹੀਂ। ਤੇ ਜ਼ਰੂਰ ਤੁਸੀਂ ਸਾਡੀ ਸ਼ੋਪ ਤੇ ਆਇਓ ਤਾਂ ਤੁਹਾਨੂੰ ਪਤਾ ਲੱਗ ਹੀ ਜਾਣਾ ਆ। ਬਾਏ ਬਾਏ, ਤੁਸੀਂ ਵੀ ਇੱਦਾਂ ਮਸਤੀ 'ਚ ਰਿਹਾ ਕਰੋ, ਖੁਸ਼ ਰਿਹਾ ਕਰੋ।
ਬਾਏ।